NAAZ Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਾਂ ਮਨਜੀਤ ਸਿੰਘ ਰੋਮਾਣਾ। ਪਿਛਲੇ ਪੰਜ ਸਾਲਾਂ ਦੌਰਾਨ ਰਾਸ਼ਟਰੀ ਰਾਜਮਾਰਗਾਂ ਤੇ ਫੀਸ ਪਲਾਜ਼ਾ ਤੇ ਉਪਭੋਗਤਾ ਫੀਸ ਵਸੂਲੀ ਵਿੱਚ ਕਈ ਗੁਣਾ ਵਾਧਾ ਹੋਇਆ ਹੈ। ਸੜਕ ਆਵਾਜਾਈ ਅਤੇ ਰਾਜਮਾਰਗ ਮੰਤਰੀ ਨਿਤਿਨ ਜੈਰਾਮ ਗਡਕਰੀ ਵੱਲੋਂ ਪ੍ਰਦਾਨ ਕੀਤੇ ਗਏ ਅੰਕੜਿਆਂ ਦੇ ਅਨੁਸਾਰ ਪਿਛਲੇ ਪੰਜ ਸਾਲਾਂ ਵਿੱਚ ਰਾਸ਼ਟਰੀ ਰਾਜਮਾਰਗਾਂ ਤੇ ਫੀਸ ਪਲਾਜ਼ਾ ਤੇ ਉਪਭੋਗਤਾ ਫੀਸ ਸੰਗ੍ਰਹਿ ਇਸ ਤਰ੍ਹਾਂ ਹਨ। ਦੋ ਹਜ਼ਾਰ ਉੱਨੀ ਵੀਹ ਤੋਂ ਲੈ ਕੇ ਸਤਾਈ ਕਰੋੜ ਪੰਜ ਸੌ ਤਿੰਨ ਪੁਆਇੰਟ ਛਿਆਸੀ ਕਰੋੜ ਰੁਪਏ, ਦੋ ਹਜ਼ਾਰ ਵੀਹ ਇੱਕੀ ਸਤਾਈ ਲੱਖ ਨੌ ਸੌ ਇੱਕੀ ਪੁਆਇੰਟ ਸਤਾਹਠ ਕਰੋੜ ਰੁਪਏ, ਦੋ ਹਜ਼ਾਰ ਇੱਕੀ ਬਾਈ ਤੇਤੀ ਲੱਖ ਨੌ ਸੌ ਅਠਾਈ ਪੁਆਇੰਟ ਛਿਆਹਠ ਕਰੋੜ ਰੁਪਏ, ਦੋ ਹਜ਼ਾਰ ਬਾਈ ਤੇਈ ਵਿੱਚ ਅਠਤਾਲੀ ਲੱਖ ਜ਼ੀਰੋ ਬੱਤੀ ਪੁਆਇੰਟ ਚਾਲੀ ਕਰੋੜ ਰੁਪਏ, ਦੋ ਹਜ਼ਾਰ ਤੇਈ ਚੌਵੀ ਵਿੱਚ ਪਚਵੰਜਾ ਲੱਖ ਅੱਠ ਸੌ ਬਿਆਸੀ ਪੁਆਇੰਟ ਬਾਰਾਂ ਕਰੋੜ ਰੁਪਏ ਸੀ। ਲੁਧਿਆਣਾ ਦੇ ਸੰਸਦ ਮੈਂਬਰ ਰਾਜ ਸਭਾ ਸੰਜੀਵ ਅਰੋੜਾ ਨੇ ਰਾਜ ਸਭਾ ਦੇ ਚੱਲ ਰਹੇ ਸਰਦ ਰੁੱਤ ਇਜਲਾਸ ਵਿੱਚ ਦੋ ਹਜ਼ਾਰ ਚੌਵੀ ਤੱਕ ਰਾਸ਼ਟਰੀ ਰਾਜਮਾਰਗਾਂ ਤੇ ਟੋਲ ਪਲਾਜ਼ਿਆਂ ਦੀ ਗਿਣਤੀ ਤੇ ਸਵਾਲ ਪੁੱਛਿਆ ਸੀ। ਉਹਨਾਂ ਨੇ ਰਾਸ਼ਟਰੀ ਰਾਜਮਾਰਗਾਂ ਤੇ ਦੋ ਹਜ਼ਾਰ ਚੌਵੀ ਤੱਕ ਟੋਲ ਪਲਾਜ਼ਿਆਂ ਦੀ ਗਿਣਤੀ, ਟੋਲ ਉਗਰਾਹੀ ਰਾਹੀਂ ਹੋਣ ਵਾਲੀ ਸਾਲਾਨਾ ਆਮਦਨ ਅਤੇ ਪਿਛਲੇ ਪੰਜ ਸਾਲਾਂ ਵਿੱਚ ਇਸ ਵਿੱਚ ਕਿਵੇਂ ਬਦਲਾਅ ਆਇਆ ਹੈ ਬਾਰੇ ਪੁੱਛਿਆ ਸੀ। ਉਹਨਾਂ ਪਿਛਲੇ ਦੋ ਸਾਲਾਂ ਵਿੱਚ ਇਲੈਕਟ੍ਰੋਨਿਕ ਟੋਲ ਕੁਲੈਕਸ਼ਨ ਪ੍ਰਣਾਲੀ ਦੀ ਵਰਤੋਂ ਕਰਨ ਵਾਲੇ ਵਾਹਨਾਂ ਵਿੱਚ ਪ੍ਰਤੀਸ਼ਤ ਵਾਧੇ ਅਤੇ ਔਸਤ ਟੂਲ ਬੂਥ ਉਡੀਕ ਸਮੇਂ ਅਤੇ ਆਵਾਜਾਈ ਦੀ ਭੀੜ ਤੇ ਇਸ ਦੇ ਪ੍ਰਭਾਵ ਬਾਰੇ ਵੀ ਪੁੱਛਿਆ ਸੀ। ਸ਼੍ਰੀ ਅਰੋੜਾ ਨੇ ਅੱਜ ਇੱਥੇ ਦੱਸਿਆ ਕਿ ਮੰਤਰੀ ਨੇ ਅੱਗੇ ਜਵਾਬ ਦਿੱਤਾ ਕਿ ਅਕਤੂਬਰ ਦੋ ਹਜ਼ਾਰ ਚੌਵੀ ਤੱਕ ਰਾਸ਼ਟਰੀ ਰਾਜਮਾਰਗਾਂ ਤੇ ਕੁੱਲ ਇੱਕ ਹਜ਼ਾਰ ਪੰਦਰਾਂ ਉਪਭੋਗਤਾ ਫੀਸ ਪਲਾਜ਼ਾ ਚਾਲੂ ਹਨ। ਸਰਕਾਰ ਨੇ ਪੰਦਰਾਂ ਤੋਂ ਸੋਲਾਂ ਫਰਵਰੀ ਦੋ ਹਜ਼ਾਰ ਇੱਕੀ ਦੀ ਅੱਧੀ ਰਾਤ ਤੋਂ ਰਾਸ਼ਟਰੀ ਰਾਜਮਾਰਗਾਂ ਤੇ ਫੀਸ ਪਲਾਜ਼ਿਆਂ ਦੀਆਂ ਸਾਰੀਆਂ ਲੇਨਾਂ ਨੂੰ ਫੀਸ ਪਲਾਜ਼ਿਆਂ ਦੀਆਂ ਫਾਸਟੈਗ ਲੇਨਾਂ ਵਜੋਂ ਘੋਸ਼ਿਤ ਕੀਤਾ ਹੈ, ਜਿਸ ਨਾਲ ਉਪਭੋਗਤਾ ਫੀਸ ਵਸੂਲੀ ਦੀ ਸਮੁੱਚੀ ਕੁਸ਼ਲਤਾ ਵਿੱਚ ਸੁਧਾਰ ਹੋਇਆ ਹੈ। ਇਸ ਤੋਂ ਇਲਾਵਾ ਟ੍ਰੈਫਿਕ ਵਾਧੇ, ਉਪਭੋਗਤਾ ਫੀਸ ਦਰਾਂ ਵਿੱਚ ਸੋਧ, ਨਵੀਆਂ ਟੋਲਯੋਗ ਸੜਕਾਂ ਦੀ ਲੰਬਾਈ ਆਦਿ ਕਾਰਨ ਹਰ ਸਾਲ ਉਪਭੋਗਤਾ ਫੀਸ ਵਸੂਲੀ ਵਿੱਚ ਵਾਧਾ ਹੁੰਦਾ ਹੈ। ਇਸ ਤੋਂ ਇਲਾਵਾ ਮੰਤਰੀ ਨੇ ਜਵਾਬ ਦਿੱਤਾ ਕਿ ਪਿਛਲੇ ਦੋ ਸਾਲਾਂ ਵਿੱਚ ਨੈਸ਼ਨਲ ਹਾਈਵੇ ਟੋਲ ਪਲਾਜ਼ਾ ਤੇ ਇਲੈਕਟ੍ਰੋਨਿਕ ਟੋਲ ਕਲੈਕਸ਼ਨ ਦੀ ਪਹੁੰਚ ਇਸ ਤਰ੍ਹਾਂ ਹੈ: ਦੋ ਹਜ਼ਾਰ ਵੀਹ ਵਿੱਚ ਸਤਾਨਵੇਂ ਪਰਸੈਂਟ, ਦੋ ਹਜ਼ਾਰ ਤੇਈ ਵਿੱਚ ਅਠਾਨਵੇਂ ਪਰਸੈਂਟ। ਜਵਾਬ ਵਿੱਚ ਇਹ ਵੀ ਦੱਸਿਆ ਗਿਆ ਕਿ National Highway Authority of India ਵੱਲੋਂ ਸਲਾਹਕਾਰ ਦੇ ਮਾਧਿਅਮ ਰਾਹੀਂ ਫਾਸਟੈਗ ਪ੍ਰਣਾਲੀ ਤੇ ਇੱਕ ਪ੍ਰਭਾਵ ਮੁਲਾਂਕਣ ਅਧਿਐਨ ਕਰਵਾਇਆ ਗਿਆ ਸੀ। ਉਪਰੋਕਤ ਅਧਿਐਨ ਦੇ ਨਤੀਜੇ ਦਰਸਾਉਂਦੇ ਹਨ ਕਿ ਸਾਲ ਦੋ ਹਜ਼ਾਰ ਬਾਈ ਲਈ ਫੀਸ ਪਲਾਜ਼ਾ ਤੇ ਔਸਤ ਉਡੀਕ ਸਮਾਂ ਸੱਤ ਸੌ ਚੌਂਤੀ ਸਕਿੰਟ ਤੋਂ ਘਟਾ ਕੇ ਸੰਤਾਲੀ ਸਕਿੰਟ ਕਰ ਦਿੱਤਾ ਗਿਆ ਹੈ। ਫੀਸ ਪਲਾਜ਼ਾ ਤੇ ਭੀੜ ਦੀ ਨਿਗਰਾਨੀ G I S ਆਧਾਰਿਤ ਟੋਲ ਭੀੜ ਨਿਗਰਾਨੀ ਸਮਾਧਾਨ ਰਾਹੀਂ ਕੀਤੀ ਜਾਂਦੀ ਹੈ।